ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤਾਂ ਕਿ ਅਸੀਂ ਰੋਜ਼ ਲੋਹੜੀ ਆਫਰ ਤੇ ਲੈ ਕੇ ਆਇਆ ਕਰਾਂਗੇ ਪਾਰਟੀ ਵੀਅਰ ਸੂਟ। ਠੀਕ ਹੈ ਜੀ, ਜਿੰਨਾ ਵੀ ਸਟੱਫ ਆਊਗਾ ਸਾਰਾ ਲੋਹੜੀ ਆਫਰ ਤੇ ਰਹੂਗਾ। ਤੇ ਅੱਜ ਅਸੀਂ ਜਿਹੜੇ ਤੁਹਾਡੇ ਵਾਸਤੇ ਸੂਟਾਂ ਦੇ ਪਲੇਨ ਸੂਟ ਪੀਸ ਲੈ ਕੇ ਆਏ ਆ, ਉਹਨਾਂ ਦੀ ਪ੍ਰਾਈਸ ਤੁਹਾਨੂੰ ਦੇ ਰਹੇ ਆ ਲੋਹੜੀ ਆਫਰ ਤੇ ਸਿਰਫ 150। 150 ਦੇ ਵਿੱਚ ਤੁਸੀਂ ਸਾਡੇ ਕੋਲੋਂ ਅਲੱਗ-ਅਲੱਗ ਸਟੱਫ ਦੇ ਪੀਸ ਲੈ ਸਕਦੇ ਹੋ, ਜਿਵੇਂ ਕਿ ਖਾਦੀ ਲੈ ਸਕਦੇ ਹੋ ਜੀ ਤੁਸੀਂ, ਠੀਕ ਹੈ ਜੀ, ਬਰਬਰੀ ਲੈ ਸਕਦੇ ਹੋ, ਨਿਊ ਸਟੱਫ ਹੈ, ਗਲਾਸ ਸਿਲਕ ਹੈ, ਸ਼ਿਮਰ ਹੈ, ਗਲਾਸ ਸ਼ਿਮਰ ਹੈ, ਕਈ ਤਰ੍ਹਾਂ ਦਾ ਸਟੱਫ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਸਿਰਫ 150 ਦੇ ਵਿੱਚ। ਠੀਕ ਹੈ ਜੀ, ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ, ਤਾਂ ਕਿ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ, ਲਓ ਜੀ, ਹੁਣ ਅਸੀਂ ਕਰਨ ਲੱਗੇ ਹਾਂ ਵੀਡੀਓ ਸਟਾਰਟ। ਪਹਿਲਾਂ ਦੇਖੋ ਜੀ, ਇਹ ਨੈਚੁਰਲ ਕਰੇਵ ਹੈ। ਅੱਜ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਸੌਰੀ, ਪਿਓਰ ਕਰੇਵ ਦੇ ਵਿੱਚ ਸੂਟ, ਕਲਰ ਰੈਸਟ ਹੈ। ਦੇਖੋ ਜੀ, ਹੈਂਡ ਵਰਕ ਸੂਟ ਰਹਿਣ ਵਾਲਾ, ਆਰੀ ਵਰਕ ਹੈ ਤੇ ਹੈਂਡ ਵਰਕ ਸੂਟ ਹੈ, ਪੂਰਾ ਹੈਵੀ ਸੂਟ ਰਹਿਣ ਵਾਲਾ ਜੀ। ਚੈੱਕ ਕਰੋ ਜੀ, ਨੀਚੇ ਘੇਰਾ ਤੁਸੀਂ ਦੇਖ ਸਕਦੇ ਹੋ, ਰੈਸਟ ਕਲਰ ਹੈ, ਪਿਓਰ ਕਰੇਵ ਸਟੱਫ ਰਹਿਣ ਵਾਲਾ। ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਹਾਂ, ਬਿਲਕੁਲ ਪਿਓਰ ਕਰੇਵ ਸਟੱਫ ਰਹੂਗਾ ਤੇ ਪੂਰਾ ਹੈਵੀ ਸੂਟ ਹੈ ਜੀ। ਉੱਪਰ ਦੋ ਪੈਨਲਸ ਜਾ ਰਹੇ ਆ, ਜਿੰਨੀ ਮਰਜ਼ੀ ਲੈਂਥ ਰੱਖੋ, ਜਿੰਨਾ ਮਰਜ਼ੀ ਘੇਰਾ ਰੱਖੋ। ਕਲਰ ਬੜਾ ਪਿਆਰਾ ਜੀ ਰੈਸਟ। ਤੇ ਇਹ ਵਾਲੀਆਂ ਆਉਣਗੀਆਂ ਇਹਦੇ ਨਾਲ ਬਾਜੂ। ਸਿਰਫ ਆਫਰ ਦੇ ਵਿੱਚ ਸੂਟ ਲੈ ਕੇ ਆਏ ਤੁਹਾਨੂੰ, ਪਿਓਰ ਕਰੇਵ ਦੇ ਸੂਟ ਰਹਿਣਗੇ ਜੀ। ਚੈੱਕ ਕਰੋ, ਪੂਰੀਆਂ ਫੁੱਲ ਹੈਵੀ ਬਾਜੂ ਰੈਡੀ ਹੋਈਆਂ, ਦੁਪੱਟਾ ਤਾਂ ਇਸ ਤੋਂ ਵੀ ਜ਼ਿਆਦਾ ਹੈਵੀ ਹੈ ਜੀ। ਠੀਕ ਹੈ ਜੀ, ਰੈਸਟ ਕਲਰ ਦਾ ਪਿਓਰ ਚਨੂਨ ਸ਼ਿਫੋਨ ਦਾ ਰਹੂਗਾ ਦੁਪੱਟਾ, ਪਿਓਰ ਚਨੂਨ ਸ਼ਿਫੋਨ ਦਾ ਰਹੂਗਾ ਦੁਪੱਟਾ। ਦੁਪੱਟੇ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਲੈਸ ਦੇ ਨਾਲ ਪੂਰੀ ਫਿਨਿਸ਼ਿੰਗ ਹੈ, ਫੋਰ ਸਾਈਡ ਵਰਕ ਰਹਿਣ ਵਾਲਾ ਦੁਪੱਟੇ ਉੱਪਰ। ਦੇਖੋ ਜੀ, ਇਹ ਵਾਲਾ ਰਹੂਗਾ ਦੁਪੱਟਾ, ਪਿਓਰ ਚਨੂਨ ਸ਼ਿਫੋਨ ਦਾ ਦੁਪੱਟਾ ਰਹੂਗਾ, ਫੋਰ ਸਾਈਡ ਵਰਕ ਹੈ ਦੁਪੱਟੇ ਦੇ। ਆਫਰ ਪ੍ਰਾਈਸ ਅਸੀਂ ਲੈ ਕੇ ਤੁਹਾਡੇ ਆਏ ਆ, ਲੈ ਕੇ ਆਏ ਤੁਹਾਡੇ ਵਾਸਤੇ ਲੋਹੜੀ ਦੇ ਵਿੱਚ। ਚੈੱਕ ਕਰੋ, ਪੂਰਾ ਹੈਂਡ ਵਰਕ ਟੱਚ ਹੈ ਜੀ, ਹੈਂਡ ਵਰਕ ਟੱਚ ਹੈ ਦੁਪੱਟਾ ਵੀ ਤੇ ਸੂਟ ਵੀ। ਪੂਰਾ ਹੈਵੀ ਸੂਟ ਰਹਿਣ ਵਾਲਾ, ਪਾਰਟੀ ਵੇਅਰ ਸੂਟ ਹੈ, ਮੈਰਿਜ ਲਈ ਤਿਆਰ ਕਰੋ, ਲੋਹੜੀ ਫੰਕਸ਼ਨ ਲਈ ਲੈ ਸਕਦੇ ਹੋ ਤੁਸੀਂ। ਪ੍ਰਾਈਸ ਸਿਰਫ ਰਹੂਗੀ 2300, 2350 ਜੀ। 2350 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਆਫਰ ਪ੍ਰਾਈਸ ਦੇ ਵਿੱਚ। ਠੀਕ ਹੈ ਜੀ, ਪੂਰਾ hand work touch, pure natural crepe ਦਾ ਸੂਟ ਰਹਿਣ ਵਾਲਾ ਜੀ। ਠੀਕ ਹੈ ਜੀ, ਕਲਰ ਤੁਹਾਨੂੰ ਇਹਦੇ ਵਿੱਚ ਮਿਲਣਗੇ, ਫਰੋਜ਼ੀ ਕਲਰ ਆਊਗਾ ਜੀ ਇਹਦੇ ਵਿੱਚ। ਚੈੱਕ ਕਰੋ, ਦੁਪੱਟਾ ਪੂਰਾ ਹੈਵੀ ਰਹਿਣ ਵਾਲਾ, ਪੂਰਾ ਹੈਵੀ ਦੁਪੱਟਾ ਰਹੂਗਾ ਜੀ। ਇਹਦੇ ਵਿੱਚ ਤੁਹਾਨੂੰ ਇੱਕ ਮਿਲੂਗਾ ਮਹਿੰਦੀਆ ਕਲਰ। ਠੀਕ ਹੈ ਜੀ, ਮਹਿੰਦੀਆ ਕਲਰ ਮਿਲੂਗਾ, ਪੂਰਾ ਹੈਵੀ ਰਹੂਗਾ ਦੁਪੱਟਾ। ਚੈੱਕ, ਇੱਕ ਇਹ ਵਾਲਾ ਕਲਰ ਮਿਲੂਗਾ, ਠੀਕ ਹੈ ਜੀ, ਮੈਜੈਂਟਾ ਕਲਰ ਮਿਲੂਗਾ ਤੁਹਾਨੂੰ, ਚੈੱਕ ਕਰ ਸਕਦੇ ਹੋ। ਜਿਹੜਾ ਫਰੋਜ਼ੀ ਕਲਰ ਆ ਨਾ ਜੀ, ਇਹ ਥੋੜਾ ਜਿਹਾ ਬਲੂ ਸ਼ੇਡ ਚ ਆ ਰਿਹਾ, ਪਰ ਇਹ ਫਰੋਜ਼ੀ ਕਲਰ ਹੈ। ਜਿੱਦਾਂ ਦਾ ਫਰੋਜ਼ੀ ਕਲਰ ਹੁੰਦਾ, ਬਹੁਤ ਪਿਆਰਾ ਫਰੋਜ਼ੀ ਕਲਰ ਰਹਿਣ ਵਾਲਾ, ਪਰ ਬਲੂ ਜਿਹੀ ਸ਼ੇਡ ਚ ਆ ਰਿਹਾ, ਕਲਰ ਡਿਫਰੈਂਟ ਆ ਰਿਹਾ ਜੀ। ਠੀਕ ਹੈ ਜੀ, ਇਹ ਵਾਲੇ ਇਹਨਾਂ ਵਿੱਚ ਕਲਰ ਰਹਿਣ ਵਾਲੇ ਆ। ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਪਲੇਨ ਪੀਸ। ਮੇਰੀ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ ਜੀ। ਪਲੇਨ ਪੀਸ ਦਿਖਾਵਾਂਗੇ, ਸਿਰਫ ਪ੍ਰਾਈਸ ਰਹੂਗਾ 150 ਰੁਪਏ। ਲਓ ਜੀ, ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਪਲੇਨ ਪੀਸ। ਪਲੇਨ ਜਿਹੜੇ ਪੀਸ ਰਹਿਣਗੇ, ਅਲੱਗ-ਅਲੱਗ ਸਟੱਫ ਦੇ ਵਿੱਚ ਰਹਿਣਗੇ। ਪ੍ਰਾਈਸ ਸਿਰਫ ਦੇ ਰਹੇ ਹਾਂ ਤੁਹਾਨੂੰ ਆਫਰ ਅੱਜ ਫਿਰ 150। 150 ਦੇ ਵਿੱਚ ਤੁਸੀਂ ਇਹ ਵਾਲਾ ਪੀਸ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਚੈੱਕ ਕਰੋ ਇਹ ਵਾਲਾ ਸਟੱਫ, ਜੂਟ ਬਰਬਰੀ ਹੈ ਜੀ। ਚੈੱਕ ਕਰੋ, ਜੂਟ ਬਰਬਰੀ ਹੈ, ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ। ਸਟੱਫ ਬਿਲਕੁਲ ਸੌਫਟ ਵਾਲਾ ਸਟੱਫ ਹੈ, ਕੋਈ ਹਾਰਡ ਵਾਲਾ ਸਟੱਫ ਨਹੀਂ ਹੈਗਾ। ਜੂਟ ਬਰਬਰੀ ਹੈ ਜੀ, ਬੜਾ ਸੋਹਣਾ ਜਿਹਾ ਸਟੱਫ ਹੈ। ਹੈਂਡ ਵਰਕ ਵਾਸਤੇ, ਵਰਕ ਵਾਸਤੇ, ਥ੍ਰੈਡ ਵਰਕ ਵਾਸਤੇ ਬੜਾ ਸੋਹਣਾ ਜਿਹਾ ਸਟੱਫ ਰਹਿਣ ਵਾਲਾ ਜੂਟ ਬਰਬਰੀ ਹੈ। ਨਜ਼ਦੀਕ ਤੋਂ ਦੇਖੋ, ਕਲਰ ਆਊਗਾ ਮਸਟਰਡ। ਠੀਕ ਹੈ, ਪ੍ਰਾਈਸ ਸਿਰਫ ਦੇ ਰਹੇ ਆ 150, ਕੱਟ ਰਹੂਗੀ 4.5 ਤੋਂ ਲੈ ਕੇ 4.75। ਇਹ ਵਾਲਾ ਸਟੱਫ ਚੈੱਕ ਕਰੋ ਜੀ, ਇਹ ਵੀ ਨਿਊ ਸਟੱਫ ਆਇਆ। ਦੇਖੋ ਜੀ, ਸੈਲਫ ਦੇ ਵਿੱਚ ਹੈ। ਤੁਸੀਂ ਹੈਵੀ ਸੂਟ ਦੇਖਦੇ ਹੋਵੋਗੇ ਐਦਾਂ ਦੇ ਸੈਲਫ ਦੇ ਵਿੱਚ ਰੈਡੀ ਹੋਏ। ਨਜ਼ਦੀਕ ਤੋਂ ਦੇਖੋ ਜੀ, ਛੋਟੀ ਛੋਟੀ ਡੱਬੀ ਬਣੀ ਹੋਈ ਹੈ, ਸੈਲਫ ਪ੍ਰਿੰਟ ਹੈ। ਬੜਾ ਸੋਹਣਾ ਜਿਹਾ ਸੌਫਟ ਸਟੱਫ ਰਹਿਣ ਵਾਲਾ, ਹਾਰਡ ਵਾਲਾ ਸਟੱਫ ਨਹੀਂ ਹੈ, ਬਿਲਕੁਲ ਸੌਫਟ ਵਾਲਾ ਸਟੱਫ ਰਹਿਣ ਵਾਲਾ ਜੀ। ਪ੍ਰਾਈਸ ਰਹੂਗੀ ਸਿਰਫ 150। 150 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਕੱਟ ਰਹੂਗੀ 4 ਸਾਢੇ, ਸੌਰੀ, ਕੱਟ ਰਹੂਗੀ 4.5 ਤੋਂ ਲੈ ਕੇ 4.75। ਇਹ ਰਹੂਗਾ ਜੀ ਖਾਦੀ ਦੇ ਵਿੱਚ। ਚੈੱਕ ਕਰੋ ਜੀ, ਇਹ ਖਾਦੀ ਦੇ ਵਿੱਚ ਰਹਿਣ ਵਾਲਾ, ਮੂਵ ਸ਼ੇਡ ਦੇ ਵਿੱਚ ਹੈ ਜੀ। ਸਟੱਫ ਬਹੁਤ ਹੀ ਫਾਈਨ ਹੈ, ਵਰਕ ਵਾਸਤੇ ਸਟੱਫ ਬਹੁਤ ਫਾਈਨ ਰਹਿਣ ਵਾਲਾ ਹੈ। ਹੈਂਡ ਵਰਕ ਕਰਵਾਓ, ਥ੍ਰੈਡ ਵਰਕ ਕਰਵਾਓ ਜੀ। ਬੜੀ ਆਫਰ ਤੁਹਾਡੇ ਵਾਸਤੇ ਲੈ ਕੇ ਆਏ ਆ। ਆਫਰ ਦੇ ਵਿੱਚ ਦੇਖੋ ਜੀ, 150 ਦੇ ਵਿੱਚ ਤੁਹਾਨੂੰ ਅਸੀਂ ਪਲੇਨ ਵਰਕ ਵਾਲਾ ਸੂਟ ਦੇ ਰਹੇ ਹਾਂ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਇਹ ਵਾਲੇ ਸੂਟ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਵੱਡੀ ਆਫਰ ਹੈ ਤੁਹਾਡੇ ਵਾਸਤੇ ਜੀ। ਐਦਾਂ ਦੇ ਪੀਸ ਤੁਹਾਡੇ ਵਾਸਤੇ ਬੜੇ ਪਿਆਰੇ ਪਿਆਰੇ ਲੈ ਕੇ ਆਏ ਆ। ਇਹ ਵਾਲਾ ਚੈੱਕ ਕਰੋ ਜੀ, ਇਹ ਬਰਬਰੀ ਦੇ ਵਿੱਚ ਰਹੂਗਾ, ਸ਼ਿਮਰ ਬਰਬਰੀ ਦੇ ਵਿੱਚ ਰਹਿਣ ਵਾਲਾ ਜੀ। ਹੈਂਡ ਵਰਕ ਲਈ ਬਹੁਤ ਸੋਹਣਾ ਪੀਸ ਰਹੂਗਾ, ਥ੍ਰੈਡ ਵਰਕ ਵੀ ਤੁਸੀਂ ਕਰਵਾ ਸਕਦੇ ਹੋ। ਕਲਰ ਰਹੂਗਾ ਪੀਚ ਦੇ ਵਿੱਚ, ਗੋਲਡਨ ਪੀਚ ਦੇ ਵਿੱਚ। ਇਹ ਵੀ ਖਾਦੀ ਦੇ ਵਿੱਚ ਰਹੂਗਾ ਜੀ। ਚੈੱਕ ਕਰੋ ਸਟੱਫ ਨਜ਼ਦੀਕ ਤੋਂ, ਬਹੁਤ ਫਾਈਨ ਸਟੱਫ ਰਹਿਣ ਵਾਲਾ। ਇਹ ਵੀ ਖਾਦੀ ਦੇ ਵਿੱਚ ਰਹੂਗਾ ਜੀ, ਆਫ ਵਾਈਟ ਦੇ ਵਿੱਚ ਹੈ। ਸਿਰਫ 150 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹ ਵੀ ਖਾਦੀ ਦੇ ਵਿੱਚ ਰਹਿਣ ਵਾਲਾ, ਡਾਰਕ ਗਾਜਰੀ ਸ਼ੇਡ ਹੈ ਜੀ। ਖਾਦੀ ਦੇ ਵਿੱਚ ਸਟੱਫ ਰਹੂਗਾ ਜੀ।
ਠੀਕ ਹੈ ਜੀ, ਇਹ ਵੀ ਖਾਦੀ ਦੇ ਵਿੱਚ ਰਹਿਣ ਵਾਲਾ, ਗ੍ਰੀਨ ਕਲਰ ਦੇ ਵਿੱਚ ਖਾਦੀ ਵਿੱਚ ਰਹੂਗਾ। ਤੁਸੀਂ ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ, ਕੰਟਰਾਸਟ ਕਰਕੇ ਵੀ ਲੈ ਸਕਦੇ ਹੋ। ਦੇਖੋ ਜੀ, ਐਦਾਂ ਕੰਟਰਾਸਟ ਕਰਕੇ ਬੜੇ ਸੋਹਣੇ ਜਿਹੇ ਸੂਟ ਬਣਦੇ ਆ। ਇਹ GLASS ਸਿਲਕ ਦੇ ਵਿੱਚ ਰਹੂਗਾ, ਇਹਦੇ ਉੱਪਰ ਹੈਂਡ ਵਰਕ ਸੂਟ ਰੈਡੀ ਹੁੰਦੇ ਆ ਜੀ। GLASS ਸਿਲਕ ਦੇ ਵਿੱਚ ਸੌਫਟ ਵਾਲਾ ਸਟੱਫ ਹੈ। ਇਹ ਬਰਬਰੀ ਦੇ ਵਿੱਚ ਰਹੂਗਾ ਜੀ, ਚੈੱਕ ਕਰੋ। ਕਲਰ ਦੇਖੋ ਜੀ, ਗ੍ਰੇ ਸ਼ੇਡ ਦੇ ਵਿੱਚ ਗੋਲਡਨ ਸ਼ੇਡ ਹੈ, ਡਬਲ ਸ਼ੇਡਡ ਹੈ, ਡਬਲ ਸ਼ੇਡਡ ਰਹੂਗਾ ਗੋਲਡਨ ਤੇ ਗ੍ਰੇ ਸ਼ੇਡ ਦੇ ਵਿੱਚ ਜੀ। ਬਰਬਰੀ ਦੇ ਵਿੱਚ ਰਹੂਗਾ, ਕੱਟ ਰਹੂਗੀ 4.5 ਤੋਂ ਲੈ ਕੇ 4.75 ਤੱਕ। ਅਗਲਾ ਸਟੱਫ ਰਹਿਣ ਵਾਲਾ ਜੀ ਕ੍ਰਸ਼, ਇਹ ਕ੍ਰਸ਼ ਦੇ ਵਿੱਚ ਰਹੂਗਾ, ਪਿੰਕ ਸ਼ੇਡ ਹੈ, ਕ੍ਰਸ਼ ਦੇ ਵਿੱਚ ਰਹਿਣ ਵਾਲਾ ਸਟੱਫ ਹੈ। ਨਜ਼ਦੀਕ ਤੋਂ ਦੇਖੋ, ਬਿਲਕੁਲ ਸੌਫਟ ਵਾਲਾ ਸਟੱਫ ਰਹੂਗਾ। ਇਹ ਸ਼ਿਮਰ ਕ੍ਰਸ਼ ਹੈ ਜੀ, ਬਹੁਤ ਹੈਵੀ ਸੂਟ ਇਹ ਤੇ ਰੈਡੀ ਹੁੰਦੇ ਆ ਜੀ। ਨਜ਼ਦੀਕ ਤੋਂ ਦੇਖੋ ਸਟੱਫ ਤੁਸੀਂ, ਸ਼ਿਮਰ ਕ੍ਰਸ਼ ਹੈ ਜੀ ਇਹ, ਨਜ਼ਦੀਕ ਤੋਂ ਦੇਖੋ, ਸ਼ਿਮਰ ਕ੍ਰਸ਼ ਹੈ ਜੀ। ਕਲਰ ਹੈ ਪਿਸਤਾ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਕੱਟ ਰਹੂਗੀ 4.5 ਤੋਂ ਲੈ ਕੇ 4.75 ਤੱਕ। ਇਹ ਵੀ ਖਾਦੀ ਰਹਿਣ ਵਾਲੀ ਹੈ ਜੀ, ਖਾਦੀ ਸਟੱਫ ਰਹੂਗਾ ਪੀਚ ਕਲਰ ਦੇ ਵਿੱਚ। ਇਹ GLASS ਸਿਲਕ ਹੈ, ਲਾਈਟ ਜਿਹਾ ਗੋਲਡਨ ਸ਼ੇਡ ਹੈ ਜੀ। ਠੀਕ ਹੈ ਜੀ, ਗੋਲਡਨ ਸ਼ੇਡ ਹੈ, GLASS ਸਿਲਕ ਹੈ। ਇਹ ਯੈਲੋ ਕਲਰ ਹੈ, ਮਿੱਠਾ ਜਿਹਾ ਕਲਰ ਹੈ ਜੀ, ਬਹੁਤ ਪਿਆਰਾ। ਇਹ ਵੀ ਕ੍ਰਸ਼ ਸ਼ਿਮਰ ਰਹੂਗਾ। ਠੀਕ ਹੈ ਜੀ, ਸਟੱਫ ਰਹੂਗਾ ਕ੍ਰਸ਼ ਸ਼ਿਮਰ। ਸਟੱਫ ਦੇਖੋ ਜੀ, ਬਹੁਤ ਫਾਈਨ ਸਟੱਫ ਰਹਿਣ ਵਾਲਾ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈ, ਬਿਲਕੁਲ ਸੌਫਟ ਹੈ, ਬਿਲਕੁਲ ਸੌਫਟ ਵਾਲਾ ਸਟੱਫ ਹੈ। ਦੇਖ ਸਕਦੇ ਹੋ ਤੁਸੀਂ, ਜਿੱਦਾਂ ਮਰਜ਼ੀ ਇਹਨੂੰ ਇਕੱਠਾ ਕਰ ਲਓ, ਕੋਈ ਹਾਰਡ ਨਹੀਂ ਹੈਗਾ, ਬਿਲਕੁਲ ਸੌਫਟ ਵਾਲਾ ਸਟੱਫ, ਓਰੀਜਨਲ ਵਾਲਾ ਸਟੱਫ ਹੈ ਜੀ। ਇਹ ਸ਼ਿਮਰ ਕ੍ਰਸ਼ ਹੈ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ। ਇਹ ਵੀ ਪਿਸਤਾ ਕਲਰ ਦੇ ਵਿੱਚ ਸ਼ਿਮਰ ਕ੍ਰਸ਼ ਹੈ। ਦੇਖੋ ਜੀ, ਤੁਹਾਨੂੰ ਇਕੱਠਾ ਕਰਕੇ ਦਿਖਾ ਦਿੰਦੇ ਆ, ਬਿਲਕੁਲ ਸੌਫਟ ਹੈ ਜੀ ਇਹ। ਐਦਾਂ ਹੀ ਤੁਸੀਂ ਇਹਨੂੰ ਇਕੱਠਾ ਕਰ ਸਕਦੇ ਹੋ, ਕੋਈ ਹਾਰਡ ਵਾਲਾ ਸਟੱਫ ਨਹੀਂ ਹੈਗਾ। ਪਿਸਤਾ ਕਲਰ ਹੈ ਜੀ, ਇਹ ਵੀ ਕ੍ਰਸ਼ ਸ਼ਿਮਰ ਰਹੂਗਾ। ਇਹ ਰਾਣੀ ਸ਼ੇਡ ਆ ਗਿਆ ਜੀ, ਇਹ ਵੀ ਕ੍ਰਸ਼ ਸ਼ਿਮਰ ਦੇ ਵਿੱਚ ਰਹੂਗਾ। ਠੀਕ ਹੈ ਜੀ, ਇਹ ਸੈਲਫ ਪ੍ਰਿੰਟ ਦੇ ਵਿੱਚ ਇੱਕ ਨਿਊ ਸਟੱਫ ਹੈ, ਸੈਲਫ ਪ੍ਰਿੰਟ ਦੇ ਵਿੱਚ ਨਿਊ ਸਟੱਫ ਹੈ। ਵਰਕ ਬੜਾ ਸੋਹਣਾ ਜਿਹਾ ਹੋਣਾ ਜੀ ਇਹਦੇ ਉੱਪਰ। ਦੇਖੋ ਜੀ, ਨਜ਼ਦੀਕ ਤੋਂ ਤੁਸੀਂ ਇਹਦੀ ਡਿਜ਼ਾਈਨਿੰਗ ਦੇਖ ਸਕਦੇ ਹੋ ਸੈਲਫ ਦੇ ਵਿੱਚ। ਦੇਖੋ, ਤੁਹਾਨੂੰ ਨਜ਼ਦੀਕ ਤੋਂ ਦਿਖਾਵਾਂਗੇ, ਸੈਲਫ ਦੇ ਵਿੱਚ ਡਿਜ਼ਾਈਨਿੰਗ ਹੈ ਜੀ ਇਹਦੀ। ਠੀਕ ਹੈ ਜੀ, ਪ੍ਰਾਈਸ ਸਿਰਫ 150 ਰੁਪਏ। ਇਹ ਮਿੱਠਾ ਜਿਹਾ ਪੀਲਾ ਕਲਰ ਹੈ ਜੀ, ਲਾਈਟ ਜਿਹਾ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਪਰ ਕੈਮਰੇ 'ਚ ਕਲਰ ਆ ਰਿਹਾ ਬਿਲਕੁਲ ਲਾਈਟ ਆਫ ਵਾਈਟ ਆ ਰਿਹਾ, ਪਰ ਆਫ ਵਾਈਟ ਨਹੀਂ, ਹਲਕਾ ਜਿਹਾ ਯੈਲੋ ਜਿਹਾ ਕਲਰ ਹੈ ਜੀ।
ਇਹ ਲਾਈਟ ਜਿਹਾ ਫਰੋਜੀ ਕਲਰ ਹੈ ਜੀ, ਕ੍ਰਸ਼ ਸ਼ਿਮਰ ਦੇ ਵਿੱਚ, ਕ੍ਰਸ਼ ਸ਼ਿਮਰ ਦੇ ਵਿੱਚ ਹੈ ਜੀ। ਇਹ ਹੈਗਾ ਮੂਵ ਕਲਰ, ਲਾਈਟ ਜਿਹਾ ਮੂਵ ਕਲਰ ਹੈ ਜੀ, ਲਵੰਡਰ ਕਲਰ ਵੀ ਕਹਿ ਸਕਦੇ ਆ। ਇਹ ਵੀ ਕ੍ਰਸ਼ ਸ਼ਿਮਰ ਦੇ ਵਿੱਚ ਹੈ, ਕਾਫੀ ਟ੍ਰੈਂਡ ਹੈ ਇਹ ਵਾਲੇ ਕਲਰ ਦਾ। ਠੀਕ ਹੈ ਜੀ, ਪਰ ਕੈਮਰੇ 'ਚ ਆ ਰਿਹਾ ਲਾਈਟ, ਪਰ ਇਹ ਲਾਈਟ ਕਲਰ ਨਹੀਂ ਹੈਗਾ, ਕਲਰ ਥੋੜਾ ਜਿਹਾ ਡਾਰਕ ਹੈ ਜੀ। ਕਲਰ ਤੁਹਾਨੂੰ ਦਿਖਾਉਣੇ ਆ ਕਿੱਦਾਂ ਦਾ ਜੀ। ਇਹ ਲਾਈਟ ਸ਼ੇਡ ਹੈ, ਪਰ ਲਾਈਟ ਨਹੀਂ ਹੈਗਾ, ਸ਼ਿਮਰ ਕ੍ਰਸ਼ ਰਹਿਣ ਵਾਲਾ ਜੀ, ਸ਼ਿਮਰ ਕ੍ਰਸ਼। ਹੈਂਡ ਵਰਕ ਕਰਵਾਓ, ਥ੍ਰੈਡ ਵਰਕ ਕਰਵਾਓ, ਜਿੱਦਾਂ ਦੇ ਮਰਜ਼ੀ ਸੂਟ ਰੈਡੀ ਕਰੋ, ਪਾਰਟੀ ਵੇਅਰ ਸੂਟ ਤੁਸੀਂ ਰੈਡੀ ਕਰ ਸਕਦੇ ਹੋ। ਇਹ ਚੈੱਕ ਕਰੋ ਜੀ, ਲਾਈਟ ਜਿਹਾ ਗਾਜਰੀ ਸ਼ੇਡ ਹੈ, ਕ੍ਰਸ਼ ਸ਼ਿਮਰ ਰਹੂਗੀ ਜੀ। ਇਹ ਵਾਲਾ ਕਲਰ ਦੇਖੋ, ਬੜਾ ਨਿਊ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ, ਜਿਹੜਾ ਕੈਮਰੇ 'ਚ ਆ ਰਿਹਾ ਸੇਮ ਕਲਰ ਹੈ ਜੀ ਕ੍ਰਸ਼ ਦੇ ਵਿੱਚ। ਵਾਈਨ ਸ਼ੇਡ ਹੈ, ਇਹ ਵੀ ਕ੍ਰਸ਼ ਦੇ ਵਿੱਚ ਰਹੂਗਾ, ਵਾਈਨ ਸ਼ੇਡ ਹੈ ਜੀ। ਇਹ ਜੂਟ ਖਾਦੀ ਹੈ ਜੀ, ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਆ, ਜੂਟ ਖਾਦੀ ਹੈ, ਬਿਲਕੁਲ ਸੌਫਟ ਵਾਲਾ ਸਟੱਫ ਹੈ। ਇਹਦੇ ਉੱਪਰ ਤੁਸੀਂ ਵਰਕ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾ ਸਕਦੇ ਹੋ, ਬਿਲਕੁਲ ਸੌਫਟ ਹੈ ਜੀ, ਜੂਟ ਖਾਦੀ ਵਿੱਚ ਰਹੂਗਾ, ਬਿਲਕੁਲ ਸੌਫਟ ਵਾਲਾ ਸਟੱਫ ਹੈ ਜੀ, ਬਿਲਕੁਲ ਸੌਫਟ। ਲਾਈਟ ਜਿਹਾ ਆਫ ਵਾਈਟ ਕਲਰ ਹੈ ਜੀ, ਮਸਟਰਡ ਸ਼ੇਡ ਦੇ ਵਿੱਚ ਰਹੂਗਾ ਜੀ। ਇਹ ਵੀ ਜੂਟ ਖਾਦੀ ਸ਼ਿਮਰ ਦੀ ਟੱਚ ਦਿੱਤੀ ਗਈ ਹੈ ਇਹਨੂੰ, ਜੂਟ ਖਾਦੀ ਹੈ, ਸ਼ਿਮਰ ਦੀ ਟੱਚ ਦਿੱਤੀ ਗਈ ਹੈ। ਹੈਂਡ ਵਰਕ ਕਰਵਾਓ, ਬੜੇ ਸੋਹਣੇ ਜਿਹੇ ਸੂਟ ਰੈਡੀ ਹੋਣੇ ਆ ਜੀ ਇਹਦੇ ਉੱਪਰ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਜੂਟ ਦੇ ਵਿੱਚ ਰਹੂਗਾ। ਸਟੱਫ ਦੇਖੋ ਜੂਟ ਦੇ ਵਿੱਚ ਰਹੂਗਾ, ਲਾਈਟ ਜਿਹਾ ਮਹਿੰਦੀ ਸ਼ੇਡ ਹੈ ਜੀ। ਗਾਜਰੀ ਸ਼ੇਡ ਦੇ ਵਿੱਚ ਇੱਕ ਹੋਰ ਪੀਸ ਆਇਆ ਜੀ ਸਾਡੇ ਕੋਲ, ਕ੍ਰਸ਼ ਦੇ ਵਿੱਚ, ਕ੍ਰਸ਼ ਸ਼ਿਮਰ ਦੇ ਵਿੱਚ। ਪ੍ਰਾਈਸ ਰਹਿਣ ਵਾਲੀ ਹੈ 150 ਜੀ, 150। ਇਹ ਵਾਲਾ ਬਰਬਰੀ ਦੇ ਵਿੱਚ ਹੈ, ਸ਼ਿਮਰ ਟੱਚ ਹੈ, ਡਬਲ ਸ਼ੇਡਡ ਪੀਸ ਹੈ ਜੀ। ਲਵੰਡਰ ਕਲਰ ਤੇ ਗੋਲਡਨ ਦੀ ਟੱਚ ਹੈ, ਡਬਲ ਸ਼ੇਡਡ ਪੀਸ ਰਹੂਗਾ ਜੀ। ਇਹ ਵਾਲਾ ਜਿਹੜਾ ਕਲਰ ਹੈ ਜੀ, ਗੋਲਡਨ ਸ਼ੇਡ ਜਿਹਾ ਕਲਰ ਹੈ, ਪਰ ਇਹ ਖਾਦੀ ਦੇ ਵਿੱਚ ਰਹੂਗਾ, ਖਾਦੀ ਸਟੱਫ ਵਿੱਚ ਰਹਿਣ ਵਾਲਾ ਗੋਲਡਨ ਸ਼ੇਡ ਖਾਦੀ ਸਟੱਫ ਦੇ ਵਿੱਚ ਰਹੂਗਾ ਜੀ। ਇਹ ਵੀ ਕ੍ਰਸ਼ ਦੇ ਵਿੱਚ ਰਹਿਣ ਵਾਲਾ, ਕਲਰ ਸੇਮ ਹੈ ਜੋ ਕੈਮਰੇ 'ਚ ਆ ਰਿਹਾ। ਠੀਕ ਹੈ ਜੀ, ਇਹ ਬਰਬਰੀ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਇਹ ਬਰਬਰੀ ਵਿੱਚ ਰਹੂਗਾ। ਇਹ ਸਨ ਪਲੇਨ ਪੀਸ, ਇਹ ਵਰਕ ਵਾਲੇ ਸੂਟ ਹੈ ਜੀ ਜਿਹੜੇ ਆਫਰ ਪ੍ਰਾਈਸ ਤੇ ਲਗਾਏ ਗਏ ਆ। ਨੈਚੁਰਲ ਕਰੇਪ ਦੇ ਵਿੱਚ ਰਹਿਣ ਵਾਲੇ ਆ ਜੀ, ਪਿਓਰ ਨੈਚੁਰਲ ਕਰੇਪ ਦੇ ਵਿੱਚ ਰਹਿਣ ਵਾਲੇ ਸੂਟ ਹੈ ਜੀ। ਪੂਰੇ hand work suit, heavy work ਵਾਲੇ ਸੂਟ ਸਿਰਫ 2350 ਦੇ ਵਿੱਚ ਤੁਸੀਂ ਇਹ ਵਾਲੇ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਆਫਰ ਦੇ ਵਿੱਚ।
ਬਾਕੀ ਸਾਡੇ ਪਲੇਨ ਪੀਸ ਹੈ ਜੀ, ਇਹਨਾਂ ਨੂੰ ਅਸੀਂ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ ਸਿਰਫ 150। 150 ਦੇ ਵਿੱਚ ਤੁਸੀਂ ਕਿਤੋਂ ਵੀ ਬਾਈ ਨਹੀਂ ਕਰ ਸਕਦੇ। ਕੱਟ ਰਹਿਣ ਵਾਲੀ ਹੈ 4.5 ਮੀਟਰ ਤੋਂ ਲੈ ਕੇ 4.75 ਮੀਟਰ ਤੱਕ। ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਪੀਸ ਪਸੰਦ ਆਉਂਦਾ ਹੈ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਪਲੀਜ਼ ਤੁਹਾਨੂੰ ਮੇਰੀਆਂ ਭੈਣਾਂ ਨੂੰ ਫੇਰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਕਿ ਤੁਹਾਨੂੰ ਇਦਾਂ ਦੇ ਪਲੇਨ ਅਲੱਗ-ਅਲੱਗ ਤਰ੍ਹਾਂ ਦੇ ਸਟੱਫ ਸਾਡੇ ਕੋਲ ਤੁਸੀਂ ਬਾਏ ਕਰ ਸਕੋ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਜੀ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।